ਆਪਣੀ ਦੇਹੀ ਦੀ ਗੱਲ ਕੀਤੀ ਸੀ, ਕਿਉਂਕਿ ਵਚਨ ਕਹਿੰਦਾ ਇਹ ਤੇਰੀ ਦੇਹੀ ਪਵਿੱਤਰ ਆਤਮਾ ਦਾ ਮੰਦਰ ਹੈ, ਇਸ ਮੰਦਰ ਨੂੰ ਢਾਓ ਨਾ। ਯਿਸੂ ਮਸੀਹ ਨੇ ਤੇ ਸਾਡੇ ਲਈ ਢਾਉਣਾ ਸੀ, ਉਹਨੇ ਆਪਣੀ ਗੱਲ ਕੀਤੀ ਸੀ, ਉਹ ਸਮਝੇ ਨਹੀਂ। ਅੱਜ ਵਚਨ ਕਹਿ ਰਿਹਾ ਤੇਰੀ ਦੇਹੀ ਪਵਿੱਤਰ ਆਤਮਾ ਦਾ ਮੰਦਰ ਹੈ, ਇਹ ਹੈਕਲ ਹੈ, ਤੂੰ ਇਹਨੂੰ ਨਾਸ਼ ਨਾ ਕਰ, ਨਾਸ਼ ਨਾ ਕਰ ਇਹ 'ਚ ਸਿਗਰਟਾਂ ਪਾ ਕੇ, ਨਾਸ਼ ਨਾ ਕਰ ਦਾਰੂ ਪਾ ਕੇ, ਨਾਸ਼ ਨਾ ਕਰ ਬੁਰੀਆਂ ਬੁਰੀਆਂ ਸੰਗਤੀਆਂ ਨਾਲ, ਨਾਸ਼ ਨਾ ਕਰ ਬੁਰੇ ਸੀਰੀਅਲ ਜਾਂ ਪਿਕਚਰਾਂ ਨਾਲ। ਇਹ ਪਰਮੇਸ਼ਰ ਦਾ ਮੰਦਰ ਹੈ, ਮੰਦਰ। ਹਾਂਜੀ।
ਜਿਹੜੀ ਤੁਹਾਨੂੰ ਪਰਮੇਸ਼ਵਰ ਵੱਲੋਂ ਮਿਲੀ ਹੈ।
ਤੁਹਾਡਾ ਇੱਥੇ ਕੋਈ ਅਧਿਕਾਰ ਨਹੀਂ ਹੈ, ਤੁਹਾਨੂੰ ਪਰਮੇਸ਼ਰ ਵੱਲੋਂ ਮਿਲੀ ਆ। ਤੁਹਾਡਾ ਸਰੀਰ ਤੁਹਾਨੂੰ ਪਰਮੇਸ਼ਰ ਵੱਲੋਂ ਮਿਲਿਆ, ਤੁਹਾਡਾ ਇੱਥੇ ਅਧਿਕਾਰ ਹੀ ਕੋਈ ਨਹੀਂ, ਕਿਉਂਕਿ ਇਹਦੇ ਵਿੱਚ ਉਹਦਾ ਮੰਦਰ ਹੈ। ਉਹਨੇ ਇਹੀ ਤਾਂ ਇਹਦੇ ਵਿੱਚ ਬਣਾਇਆ ਕਿ ਬੰਦਾ ਖੋਜ ਕਰੇ ਤੇ ਇਸ ਇੱਥੋਂ ਪਾ ਲਵੇ, ਆਪਣੇ ਅੰਦਰੋਂ ਹੀ ਪਾ ਲਵੇ, ਆਪਣੇ ਅੰਦਰੋਂ ਪਾ ਲਵੇ। ਉਹ ਕਿੱਥੇ ਆ? ਅੰਦਰ। ਤਾਂ ਹੀ ਸ਼ਬਦ ਬੋਲਦਾ, ਮਨ ਮੰਦਰ ਮੇਂ ਵਸਨੇ ਵਾਲਾ ਯੀਸ਼ੂ ਤੂੰ ਹੈ ਨਿਰਾਲਾ। ਹਾਲੇਲੂਇਆ। ਮਨ ਮੰਦਰ 'ਚ ਵਸਦਾ ਜੋ ਪਵਿੱਤਰ ਆਤਮਾ ਤੁਹਾਡੇ ਅੰਦਰ ਹੈ। ਜਦੋਂ ਤੁਸੀਂ ਅੰਦਰੋਂ ਖੋਜ ਕਰਤੀ ਨਾ, ਤੇ ਜਦੋਂ ਅੰਦਰੋਂ ਨਿਕਲ ਆਉਂਦਾ, ਅੰਦਰਲੀ ਆਤਮਾ ਜਦੋਂ ਨਾ ਜੁੜ ਗਈ, ਤੁਸੀਂ ਕਹੋਗੇ ਅਸੀਂ ਪਵਿੱਤਰ ਆਤਮਾ ਪਾਇਆ। ਹਾਲੇਲੂਇਆ। ਤੁਸੀਂ ਕਹੋਗੇ ਅਸੀਂ ਮਹਾ ਸਾਮਰਥ ਪਾਈ। ਹਾਲੇਲੂਇਆ। ਤੁਸੀਂ ਕਹੋਗੇ ਸਾਡਾ ਹੁਣ ਜਨਮ ਹੋਇਆ ਵਾ, ਜਲ ਤੋਂ ਤਾਂ ਹੋ ਗਿਆ ਸੀ, ਆਤਮਾ ਤੋਂ ਵੀ ਹੋ ਗਿਆ। ਹਾਲੇਲੂਇਆ। ਜਿਨ੍ਹਾਂ ਦਾ ਆਤਮਾ ਤੋਂ ਹੋਇਆ ਹੱਥ ਉਠਾਓ, ਜਿਨ੍ਹਾਂ ਦਾ ਆਤਮਾ ਤੋਂ ਹੋਇਆ। ਮੈਂ ਚੈੱਕ ਕਰ ਲੈਣਾ ਤੁਹਾਨੂੰ, ਮੈਂ ਚੈੱਕ ਕਰ ਲੈਣਾ। ਜਿਨ੍ਹਾਂ ਦਾ ਨਹੀਂ ਹੋਇਆ ਉਹ ਪੁਕਾਰਨ, ਪ੍ਰਭੂ ਸਾਡਾ ਆਤਮਾ ਤੋਂ ਨਵਾਂ ਜਨਮ ਵੀ ਚਾਹੀਦਾ। ਆਤਮਾ ਤੋਂ ਨਵਾਂ ਜਨਮ ਪਾਓਗੇ ਤੇ ਸ਼ੈਤਾਨ ਤੁਹਾਨੂੰ ਗੁੰਮਰਾਹ ਨਹੀਂ ਕਰ ਸਕਦਾ। ਆਤਮਾ ਤੋਂ ਜਨਮ ਪਾਉਣਾ ਜ਼ਰੂਰੀ ਹੈ, ਕਿਉਂਕਿ ਪ੍ਰਭੂ ਨੇ ਕਿਹਾ ਤੁਹਾਨੂੰ ਸਹਾਇਕ ਦਿੱਤਾ ਗਿਆ ਹੈ, ਉਹਨੂੰ ਲੈਣ ਦੀ ਜ਼ਰੂਰਤ ਹੈ। ਜਦ ਅੰਦਰੋਂ ਖੋਜਾਂਗੇ, ਅੰਦਰੋਂ ਖੋਜਾਂਗੇ ਤਾਂ ਉਹ ਬਾਹਰ ਨਿਕਲੇਗਾ, ਸਾਡੇ ਲਬਾਂ ਤੇ ਆਏਗਾ। ਜਦ ਲਬਾਂ ਤੇ ਆਏਗਾ ਤੇ ਸਵਰਗ ਦੇ ਵਿੱਚੋਂ ਯਿਸੂ ਦਾ ਉਹ ਜੋ ਵਾਅਦਾ ਸੀ ਮਸਾਇਕ ਭੇਜਣਾ, ਉਹ ਵੀ ਨਾਲ ਮੰਡਲਾਏਗਾ। ਫਿਰ ਅਸੀਂ ਸਮਝ ਜਾਂਗੇ ਸੱਚਮੁੱਚ ਸਾਡੇ ਕੋਲ ਉਹ ਅਨਾਉਂਟਿੰਗ, ਉਹ ਗ੍ਰੇਸ ਹੈ। ਹਾਲੇਲੂਇਆ।